ਗੱਲ ਕਰਾਂਗੇ ਅੱਜ ਅਜਿਹੇ ਨੌਜਵਾਨ ਦੀ, ਕਪੂਰਥਲਾ ਦੇ ਪਿੰਡ ਜੈਨਪੁਰ ਦਾ ਰਹਿਣ ਵਾਲਾ ਉਹ ਨੌਜਵਾਨ, ਜਿਸ ਵੇਲੇ ਜੇ ਸੰਘਰਸ਼ ਚੱਲ ਰਿਹਾ ਸੀ ਉਸ ਵੇਲੇ ਆਪਣੇ ਜਥੇਬੰਦੀ ਦੇ ਆਗੂਆਂ ਦੇ ਨਾਲ ਵਿਗਿਆਨ ਭਵਨ ਦੀਆਂ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਜੋ ਮੀਟਿੰਗਾਂ ਚੱਲ ਰਹੀਆਂ ਉਹਨਾਂ ਦਾ ਇੱਕ ਹਿੱਸਾ ਬਣਿਆ। ਵੱਡੀ ਜਾਨ ਫੂਕੀ ਆ ਬਾਈ ਨੇ, ਬਹੁਤ ਵੱਡਾ ਯੋਗਦਾਨ ਪਾਇਆ ਇਸ ਸੰਘਰਸ਼ ਦੇ ਦੌਰਾਨ। ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਮਨ ਦੇ ਵਿੱਚ ਕਰਨੀਆਂ ਬਾਕੀ ਸੀਗੀਆਂ, ਪਰ ਅੱਜ ਅਖੀਰ ਬਾਈ ਨਾਲ ਮੁਲਾਕਾਤ ਹੋਈ ਆ ਤੇ ਗੱਲਬਾਤ ਕਰਾਂਗੇ। ਬਾਈ, ਇਸ ਕਦਰ ਜਨੂੰਨ ਯਾਰ ਮੈਂ ਕਦੀ ਵੇਖਿਆ ਨਹੀਂ ਕਿ ਮਤਲਬ ਕਿਸਾਨੀ ਪ੍ਰਤੀ ਇੰਨਾ ਜਨੂੰਨ ਕਿੱਦਾਂ?
ਦੇਖੋ, ਜਨੂੰਨ ਦੀ ਗੱਲ ਆ, ਸਾਡਾ ਵਿਰਸਾ ਹੀ ਜਨੂੰਨ ਨਾਲ ਭਰਿਆ ਆ, ਸਾਡਾ ਇਤਿਹਾਸ ਹੀ ਸਾਨੂੰ ਜਨੂੰਨੀ ਬਣਾਉਂਦਾ ਆ।
ਜਿਹੜੇ ਜ਼ਮੀਨਾਂ ਵਾਲੇ ਕਿਸਾਨ ਆ ਜਾਂ ਇਹ ਸਿਰਫ ਜ਼ਮੀਨਾਂ ਵਾਲੇ ਕਿਸਾਨ ਜਿਹੜੀ ਉਹਨਾਂ ਦੀ ਹੀ ਇਹ ਲੜਾਈ ਆ ਜਾਂ ਹੋਰ ਕਿਸੇ ਵਰਗ ਦੀ ਲੜਾਈ ਨਹੀਂ ਹੈਗੀ?
ਆ ਬਾਈ, ਆਪਣੀ ਚਾਰ ਕਿੱਲੇ ਜ਼ਮੀਨ ਆ ਅਤੇ ਇਸ ਤੋਂ ਇਲਾਵਾ ਆਪਣੀ ਇੱਕ ਕਰਿਆਨੇ ਦੀ ਦੁਕਾਨ ਵੀ ਸੀਗੀ ਸੀਗੀ ਮੈਂ ਤਾਂ ਕਹਿ ਰਿਹਾ ਕਿਉਂਕਿ ਅੰਦੋਲਨ ਦੀ ਉਹ ਦੁਕਾਨ ਬਿਲਕੁਲ ਭੇਟ ਚੜ੍ਹ ਚੁੱਕੀ ਹੈ ਇਸ ਵੇਲੇ।
ਹੂੰ ਹੂੰ
ਦੁਕਾਨ ਤੋਂ ਬੰਦ ਹੋਣ ਤੋਂ ਬਾਅਦ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਚੱਲਿਆ। ਸਾਕ ਸੰਬੰਧੀਆਂ ਰਿਸ਼ਤੇਦਾਰਾਂ ਕੋਲ ਪੈਸੇ ਫੜੇ, ਕਰਜ਼ਾ ਚੜ੍ਹ ਗਿਆ, ਆੜ੍ਹਤੀਏ ਕੋਲ ਵਿਆਜੂ ਪੈਸੇ ਲਏ। ਇਸ ਅੰਦੋਲਨ ਦੇ ਵਿੱਚ ਜਿਹੜੀ ਸਭ ਤੋਂ ਮੁਸ਼ਕਿਲ ਟਾਈਮ ਸੀ ਮੇਰਾ, ਸਾਡੇ ਮਿੱਤਰ ਸੱਜਣਾ ਬਾਹਰ ਗਏ, ਉਹਨਾਂ ਨੇ ਕਿਹਾ ਵੀ ਤੁਹਾਨੂੰ ਪੈਸੇ ਭੇਜ ਦਾਂਗੇ, ਪਰ ਨਹੀਂ, ਮੈਂ ਕਿਹਾ ਨਹੀਂ ਭਾਈ, ਇਹ ਪੈਸੇ ਨਹੀਂ ਮੈਨੂੰ ਭੇਜਣੇ, ਮੇਰੇ ਤੋਂ ਵੱਧ ਵੀ ਲੋੜਵੰਦ ਹੋਰ ਹੈਗੇ ਆ।
ਹੂੰ
ਸੋ ਮੇਰੇ ਕੋਲ ਇੱਕ ਬੁਲਟ ਮੋਟਰਸਾਈਕਲ ਸੀ, ਬੜੇ ਸ਼ੌਂਕ ਨਾਲ ਤਿਆਰ ਕਰਾਇਆ ਸੀਗਾ, ਉਹ ਵੀ ਮੈਨੂੰ ਵੇਚਣਾ ਪਿਆ ਕਿਉਂਕਿ ਘਰ 'ਚ ਜਦੋਂ ਤੰਗੀ ਜ਼ਿਆਦਾ ਹੋ ਗਈ। ਉਸ ਤੋਂ ਬਾਅਦ ਇੱਕ ਗੱਡੀ ਸੀ ਮੇਰੇ ਕੋਲ, ਮਰੂਤੀ ਗੱਡੀ ਸੀ, ਉਹ ਵੀ ਵੇਚਣੀ ਪਈ। ਹੋਰ ਛੋਟੀਆਂ ਮੋਟੀਆਂ ਇੱਕ ਦੋ ਚੀਜ਼ਾਂ ਹੋਰ ਘਰ ਦੀਆਂ ਵੇਚ ਕੇ ਆਪਦਾ ਚਲੋ ਟਾਈਮ ਪਾਸ ਕਰ ਲਿਆ। ਪਰ ਮੈਂ ਕਹਿੰਦਾ ਜਿਹੜੇ ਸਾਡੇ ਅੰਦੋਲਨ 'ਚ ਸ਼ਹੀਦ ਹੋਏ ਆ, ਮੇਰੇ ਨਾਲੋਂ ਵੱਧ ਲੋੜ ਉਹਨਾਂ ਦੇ ਪਰਿਵਾਰਾਂ ਨੂੰ ਸੀਗੀ।
ਕਿਸਾਨੀ ਅੰਦੋਲਨ ਫਤਿਹ ਹੋ ਚੁੱਕਿਆ ਹੈ ਤੇ ਗਿਆਰਾਂ ਦਸੰਬਰ ਨੂੰ ਕਿਸਾਨ ਦਿੱਲੀ ਤੋਂ ਘਰ ਵਾਪਸੀ ਕਰਨਗੇ। ਕਿਸਾਨੀ ਅੰਦੋਲਨ ਵਿੱਚ ਜਿੱਤ 'ਚ ਸ਼ਾਮਲ ਹਰ ਇੱਕ ਦਾ ਅਹਿਮ ਯੋਗਦਾਨ ਰਿਹਾ, ਪਰ ਤੁਹਾਨੂੰ ਅੱਜ ਇੱਕ ਅਜਿਹੇ ਨੌਜਵਾਨ ਨਾਲ ਮਿਲਾਉਂਦੇ ਹਾਂ ਜੋ ਕਾਲੇ ਬਿੱਲਾਂ ਦੀ ਸ਼ੁਰੂਆਤ ਤੋਂ ਲੈ ਕੇ ਅੰਦੋਲਨ ਫਤਿਹ ਤੱਕ ਜਨੂਨੀ ਤੌਰ ਤੇ ਅੰਦੋਲਨ ਨਾਲ ਜੁੜਿਆ ਰਿਹਾ। ਜਨੂਨ ਵੀ ਅਜਿਹਾ ਕਿ ਅੰਦੋਲਨ ਦੇ ਚੱਲਦੇ ਧਾਰ ਲਿਆ ਕਿ ਜਿੰਨਾ ਸਮਾਂ ਜਿੱਤ ਨਹੀਂ ਹੁੰਦੀ, ਘਰ ਦਾ ਗੁਜ਼ਾਰਾ ਚਲਾਉਂਦੀ ਦੁਕਾਨ ਬੰਦ ਰਹੇਗੀ। ਇਸ ਦੌਰਾਨ ਜਦੋਂ ਸਿਰ ਤੇ ਕਰਜ਼ਾ ਚੜ੍ਹਨ ਲੱਗਿਆ ਤਾਂ ਆਪਣੀ ਕਾਰ ਤੇ ਮੋਟਰਸਾਈਕਲ ਵੀ ਅੰਦੋਲਨ ਦੇ ਲੇਖੇ ਲਾ ਦਿੱਤਾ।
ਕਿਸਾਨੀ ਸੰਘਰਸ਼ ਨੂੰ ਲਗਭਗ ਇੱਕ ਸਾਲ ਦਾ ਉੱਪਰ ਦਾ ਜਿਹੜਾ ਸਮਾਂ ਉਹ ਹੋ ਚੁੱਕਿਆ ਹੈ। ਇਸ ਸੰਘਰਸ਼ ਦੇ ਦੌਰਾਨ ਤੁਸੀਂ ਬਹੁਤ ਸਾਰੇ ਕਿਸਾਨ ਆਗੂਆਂ ਨੂੰ ਵੇਖਿਆ ਹੋਵੇਗਾ, ਉਹਨਾਂ ਨੂੰ ਸੁਣਿਆ ਹੋਵੇਗਾ ਤੇ ਉਹਨਾਂ ਕਿਸਾਨ ਆਗੂਆਂ ਦੀ ਬਦੌਲਤ ਅੱਜ ਕਿਸਾਨੀ ਸੰਘਰਸ਼ ਨੂੰ ਨੇਪਰੇ ਚਾੜ੍ਹਿਆ ਜਾ ਚੁੱਕਿਆ ਹੈ। ਆਖਰਕਾਰ ਕੇਂਦਰ ਸਰਕਾਰ ਨੂੰ ਉਹ ਕਾਨੂੰਨ ਰੱਦ ਕਰਨੇ ਪਏ ਜੋ ਤਿੰਨ ਕਾਲੇ ਕਾਨੂੰਨ ਸੀ। ਪਰ ਇਸ ਸੰਘਰਸ਼ ਦੇ ਦੌਰਾਨ ਅਸੀਂ ਉਹਨਾਂ ਨੌਜਵਾਨਾਂ ਨੂੰ ਵੀ ਨਹੀਂ ਭੁੱਲ ਸਕਦੇ ਜਿਨ੍ਹਾਂ ਦਾ ਜਨੂੰਨ ਇਸ ਕਦਰ ਸੀ ਕਿ ਉਹਨਾਂ ਨੇ ਕੇਂਦਰ ਸਰਕਾਰ ਦਾ ਤਖਤਾ ਤੱਕ ਪਲਟਾ ਦਿੱਤਾ। ਤਾਂ ਗੱਲ ਕਰਾਂਗੇ ਅੱਜ ਅਜਿਹੇ ਨੌਜਵਾਨ ਦੀ, ਕਪੂਰਥਲਾ ਦੇ ਪਿੰਡ ਜੈਨਪੁਰ ਦਾ ਰਹਿਣ ਵਾਲਾ ਉਹ ਨੌਜਵਾਨ ਜੋ ਕਿ ਉਸ ਵੇਲੇ ਜਿਸ ਵੇਲੇ ਜੇ ਸੰਘਰਸ਼ ਚੱਲ ਰਿਹਾ ਸੀ ਉਸ ਵੇਲੇ ਆਪਣੇ ਜਥੇਬੰਦੀ ਦੇ ਆਗੂਆਂ ਦੇ ਨਾਲ ਵਿਗਿਆਨ ਭਵਨ ਦੀਆਂ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਜੋ ਮੀਟਿੰਗਾਂ ਚੱਲ ਰਹੀਆਂ ਉਹਨਾਂ ਦਾ ਇੱਕ ਹਿੱਸਾ ਬਣਿਆ ਤੇ ਸੰਘਰਸ਼ ਦੇ ਵਿੱਚ ਅਜਿਹੀ ਜਾਨ ਫੂਕੀ ਕਿ ਅੱਜ ਜੋ ਸੰਘਰਸ਼ ਨੇ ਨੇਪਰੇ ਚਾੜ੍ਹਿਆ ਹੈ ਤੇ ਉਸ ਵਿੱਚ ਵੱਡਾ ਯੋਗਦਾਨ ਵੀ ਪਾਇਆ ਉਸ ਨੌਜਵਾਨ ਵੱਲੋਂ।
ਅਗਰ ਕਿਸਾਨ ਹਿੱਤਾਂ ਦੀ ਗੱਲ ਕਰੀਏ, ਹੱਕਾਂ ਦੀ ਗੱਲ ਕਰੀਏ, ਜਦੋਂ ਇੱਥੇ ਵੀ ਕਿਤੇ ਉਸ ਕਪੂਰਥਲਾ ਦੇ ਏਰੀਏ ਦੇ ਅੰਦਰ ਜ ਜਗ੍ਹਾ ਕਿਤੇ ਕਿਸਾਨ ਆਪਣੇ ਹੱਕਾਂ ਦੇ ਲਈ ਕਿਤੇ ਪ੍ਰਦਰਸ਼ਨ ਕਰਦੇ, ਤਾਂ ਉਸ ਨੌਜਵਾਨ ਵੱਲੋਂ ਅੱਗੇ ਵੱਧ ਚੜ੍ਹ ਕੇ ਆ ਕੇ ਕਿਸਾਨਾਂ ਦੇ ਲਈ ਆਵਾਜ਼ ਬੁਲੰਦ ਕੀਤੀ ਜਾਂਦੀ। ਮਿਲਵਾਵਾਂਗੇ ਤੇ ਰੂਬਰੂ ਕਰਵਾਵਾਂਗੇ ਉਸ ਨੌਜਵਾਨ ਦੇ ਨਾਲ ਤੁਹਾਨੂੰ, ਤਾਂ ਗੱਲਬਾਤ ਵੀ ਕਰਾਂਗੇ। ਨੌਜਵਾਨ ਦਾ ਨਾਮ ਹੈ ਵਿੱਕੀ, ਵਿੱਕੀ ਜੈਨਪੁਰੀਆ ਦੇ ਨਾਂ ਨਾਲ ਨੌਜਵਾਨ ਦਾ ਥੋੜ੍ਹਾ ਜਿਹਾ ਮੈਂ ਗੱਲ ਕਰਨੀ ਚਾਹਾਂਗਾ, ਕਿਉਂਕਿ ਬਹੁਤ ਦਿਨ ਹੋ ਗਏ ਸੀ ਬਾਈ ਦੇ ਨਾਲ, ਸੋਚਿਆ ਸੀ ਕਿ ਟਾਈਮ ਰੱਖਣਾ, ਇੱਕ ਵਾਰੀ ਜ਼ਰੂਰ ਮਿਲਣਾ ਬਾਈ ਨੂੰ, ਕਿਉਂਕਿ ਬਹੁਤ ਵੱਡੀ ਜਾਨ ਫੂਕੀ ਆ ਬਾਈ ਨੇ, ਬਹੁਤ ਵੱਡਾ ਯੋਗਦਾਨ ਪਾਇਆ ਇਸ ਸੰਘਰਸ਼ ਦੇ ਦੌਰਾਨ। ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਮਨ ਦੇ ਵਿੱਚ ਕਰਨੀਆਂ ਬਾਕੀ ਸੀਗੀਆਂ, ਪਰ ਅੱਜ ਅਖੀਰ ਬਾਈ ਨਾਲ ਮੁਲਾਕਾਤ ਹੋਈ ਆ ਤੇ ਗੱਲਬਾਤ ਕਰਾਂਗੇ। ਬਾਈ, ਇਸ ਕਦਰ ਜਨੂੰਨ ਯਾਰ ਮੈਂ ਕਦੀ ਵੇਖਿਆ ਨਹੀਂ ਕਿ ਮਤਲਬ ਕਿਸਾਨੀ ਪ੍ਰਤੀ ਇੰਨਾ ਜਨੂੰਨ ਕਿੱਦਾਂ।
ਹਾਂ, ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ ਹੋ। ਦੇਖੋ, ਜਨੂੰਨ ਦੀ ਗੱਲ ਹੈ, ਸਾਡਾ ਵਿਰਸਾ ਹੀ ਜਨੂੰਨ ਨਾਲ ਭਰਿਆ ਆ, ਸਾਡਾ ਇਤਿਹਾਸ ਹੀ ਸਾਨੂੰ ਜਨੂੰਨੀ ਬਣਾਉਂਦਾ ਆ। ਇਹਦੇ ਵਿੱਚ ਵੱਡੀ ਗੱਲ ਨਹੀਂ ਕਿ ਮੈਂ ਕੋਈ ਬਹੁਤ ਵੱਡਾ ਮਾਰਕਾ ਮਾਰਿਆ, ਸਾਡਾ ਇਤਿਹਾਸ ਗਵਾਹ ਵਾ ਵੀ ਅਸੀਂ ਸ਼ੁਰੂ ਤੋਂ ਜਿਹੜੇ ਪੰਜਾਬੀ ਕੌਮ ਜਨੂੰਨੀ ਰਹੀ ਹੈ। ਹਾਂਜੀ।
ਜ਼ਮੀਨ ਬਾਈ ਫਿਰ ਵੀ ਕਿੰਨੀ ਹੈ? ਕਿਉਂਕਿ ਲੋਕਾਂ ਦਾ ਉਸ ਵੇਲੇ ਇਹ ਵੀ ਮੰਨਣਾ ਸੀ ਕਿ ਜਿਹੜੇ ਜ਼ਮੀਨਾਂ ਵਾਲੇ ਕਿਸਾਨ ਆ ਜਾਂ ਇਹ ਸਿਰਫ ਜ਼ਮੀਨਾਂ ਵਾਲੇ ਕਿਸਾਨ ਜਿਹੜੀ ਉਹਨਾਂ ਦੀ ਹੀ ਇਹ ਲੜਾਈ ਆ ਜਾਂ ਹੋਰ ਕਿਸੇ ਵਰਗ ਦੀ ਲੜਾਈ ਨਹੀਂ ਹੈਗੀ।
ਹਾਂ ਬਾਈ, ਆਪਣੀ ਚਾਰ ਕਿੱਲੇ ਜ਼ਮੀਨ ਆ ਅਤੇ ਇਸ ਤੋਂ ਇਲਾਵਾ ਆਪਣੀ ਇੱਕ ਕਰਿਆਨੇ ਦੀ ਦੁਕਾਨ ਵੀ ਸੀਗੀ ਸੀਗੀ ਮੈਂ ਤਾਂ ਕਹਿ ਰਿਹਾ ਕਿਉਂਕਿ ਅੰਦੋਲਨ ਦੀ ਉਹ ਦੁਕਾਨ ਬਿਲਕੁਲ ਭੇਟ ਚੜ੍ਹ ਚੁੱਕੀ ਹੈ ਇਸ ਵੇਲੇ।
ਹੂੰ ਹੂੰ ਹੂੰ
ਪਹਿਲੋਂ ਦੁਕਾਨ ਦੀ ਲਗਭਗ ਡੇਲੀ ਦੀ ਸੇਲ ਦਸ ਤੋਂ ਪੰਦਰਾਂ ਹਜ਼ਾਰ ਸੀਗੀ ਅਤੇ ਜਦੋਂ ਦਾ ਅੰਦੋਲਨ ਸ਼ੁਰੂ ਹੋਇਆ ਲਗਭਗ ਜੂਨ ਮਹੀਨੇ ਤੋਂ, ਪੰਜ ਜੂਨ ਨੂੰ ਕਾਲੇ ਕਾਨੂੰਨ ਆਏ ਆ ਜੀ, ਜੂਨ ਮਹੀਨੇ ਤੋਂ ਅਸੀਂ ਸ਼ੁਰੂ ਹੋ ਗਏ। ਸਭ ਤੋਂ ਪਹਿਲਾਂ ਤੁਹਾਨੂੰ ਪੰਜਾਬ ਦੇ ਵਿੱਚ ਇਸ ਚੀਜ਼ ਦਾ ਜ਼ਿਆਦਾ ਫਿਕਰ ਸੀ ਵੀ ਸਾਡੇ ਲੋਕਾਂ ਨੂੰ ਅਸੀਂ ਸਮਝਾਵਾਂਗੇ ਕਿਵੇਂ, ਕਿਉਂਕਿ ਸਾਡੇ ਲੋਕ ਜਿਹੜੇ ਆ ਰਾਜਸੀ ਪਾਰਟੀਆਂ ਨਾਲ ਇਸ ਤਰੀਕੇ ਨਾਲ ਘਿਓ ਖਿਚੜੀ ਹੋਏ ਪਿਆ ਸੀ।
ਹੂੰ
ਸਾਨੂੰ ਬਹੁਤ ਜ਼ਿਆਦਾ ਇੱਕ ਜਾਣੀ ਔਖਾ ਸੀਗਾ ਵੀ ਪਹਿਲਾਂ ਪੰਜਾਬੀ ਨੂੰ ਅਸੀਂ ਕਿਵੇਂ ਸਮਝਾਈਏ ਵੀ ਭਾਈ ਕਾਲੇ ਕਾਨੂੰਨ ਆ ਗਏ ਆ, ਵੀ ਕਾਲੇ ਕਾਨੂੰਨ ਕਿਹੋ ਜਿਹੇ ਆ, ਚੰਗੇ ਆ ਜਾਂ ਮਾੜੇ ਆ ਜਾਂ ਕਿਵੇਂ ਦੇ ਆ। ਸੋ ਸਾਨੂੰ ਜ਼ਿਆਦਾ ਜ਼ੋਰ ਸਾਡਾ ਕਿਤੇ ਨਾ ਕਿਤੇ ਪਹਿਲਾਂ ਪੰਜਾਬ 'ਚ ਲੱਗਿਆ, ਜਿਸ ਦਾ ਕਾਰਨ ਵੀ ਮੇਰੇ ਕੋਲ ਇੱਕ ਦੁਕਾਨ ਸੀ ਕਰਿਆਨੇ ਦੀ, ਉਹ ਚੱਲਦੀ, ਮੈਂ ਪਹਿਲਾਂ ਜ਼ਿਕਰ ਕੀਤਾ ਵੀ ਉਹ ਸਾਰੀ ਉਹਦੇ ਭੇਟ ਚੜ੍ਹਨੀ ਪਈ।
ਹੂੰ ਬੜਾ ਔਖਾ ਹੋ ਜਾਂਦਾ ਹੈ, ਕਿਉਂਕਿ ਕਿਸਾਨ ਦੇ ਕੋਲ ਜਾਂ ਤਾਂ ਰੁਜ਼ਗਾਰ ਆਪਣੀ ਜ਼ਮੀਨ ਹੁੰਦੀ ਹੈ ਅਤੇ ਜਾਂ ਤਾਂ ਕਿਤੇ ਨਾ ਕਿਤੇ ਜੇ ਜਿੱਦਾਂ ਤੁਸੀਂ ਦੱਸਿਆ ਕਿ ਇੱਕ ਦੁਕਾਨ ਸੀਗੀ ਤੁਹਾਡੀ, ਇੱਕ ਚੰਗੀ ਦਿਹਾੜੀ ਤੁਸੀਂ ਪਾ ਲੈਂਦੇ ਸੀ ਉਸ ਦੁਕਾਨ ਤੋਂ, ਪਰ ਉਸ ਤੋਂ ਬਾਅਦ ਜਦੋਂ ਦੁਕਾਨ ਬੰਦ ਹੋ ਗਈ ਫਿਰ ਘਰ ਦਾ ਖਰਚ ਕਿਵੇਂ ਚੱਲਿਆ, ਪਰਿਵਾਰ ਨੂੰ ਕਿਵੇਂ ਵੇਖਣਾ ਹੋਇਆ ਫਿਰ?
ਹਾਂਜੀ। ਪਰਿਵਾਰ ਨੂੰ ਦੇਖੋ ਜੀ, ਜਿਹੜਾ ਦੋ ਹਜ਼ਾਰ ਪਿਛਲਾ ਵੀਹ ਸਾਲ ਜਾਂ ਇੱਕੀ ਲਾ ਲਓ, ਇਹ ਸਾਲ ਮੇਰੇ ਲਈ ਸਭ ਤੋਂ ਔਖਾ ਸਾਲ ਮੇਰੇ ਲਈ ਇਹ ਲੰਘਿਆ, ਕਿਉਂਕਿ ਇਸ ਸਾਲ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਕਾਲੇ ਕਾਨੂੰਨ ਆਏ ਮੈਨੂੰ ਦੁਕਾਨ ਬੰਦ ਕਰਨੀ ਪਈ, ਕਿਉਂਕਿ ਦਰਦ ਸੀ ਇੱਕ ਮਨ ਦੇ ਵਿੱਚ ਵੀ ਤਾਨਾਸ਼ਾਹ ਰਵੱਈਆ ਮੋਦੀ ਸਰਕਾਰ ਜਿਹੜਾ ਅਪਣਾ ਰਹੀ ਆ, ਵੀ ਕਿਤੇ ਨਾ ਕਿਤੇ ਖੜ੍ਹਨਾ ਚਾਹੀਦਾ ਆ, ਵੀ ਇਕੱਲਾ ਕਮਾਈ ਨਹੀਂ ਸਭ ਕੁਝ ਹੁੰਦੀ ਜ਼ਿੰਦਗੀ ਵਿੱਚ, ਸਾਡੇ ਲੋਕ, ਸਾਡੀ ਕੌਮ, ਸਾਡਾ ਦੇਸ਼ ਵੀ, ਸਾਡਾ ਵੀ ਕੋਈ ਫਰਜ਼ ਬਣਦਾ ਆ ਵੀ ਅਸੀਂ ਵਾਰਸ ਕਿਹਨਾਂ ਦੇ ਆ।
ਹੂੰ ਹੂੰ
ਸੋ ਇਸ ਕਰਕੇ ਸਭ ਤੋਂ ਪਹਿਲਾਂ ਜੀ ਮੈਂ ਪਿੰਡਾਂ ਦੇ ਵਿੱਚ ਅਸੀਂ ਜਥੇਬੰਦਕ ਤੌਰ 'ਤੇ ਲੋਕਾਂ 'ਚ ਵਿਚਰੇ, ਲੋਕਾਂ ਨੂੰ ਸਮਝਾਇਆ, ਕਦੀ ਰੇਲ ਰੋਕੋ ਅੰਦੋਲਨ ਜਾਈਏ, ਕਦੀ ਜੇਲ੍ਹ ਭਰੋ ਮੋਰਚੇ ਜਾਈਏ। ਉਸ ਤੋਂ ਬਾਅਦ ਫਿਰ ਅਸੀਂ ਦਿੱਲੀ ਵੱਲ ਨੂੰ ਵੀ ਰਾਹ ਘੱਤਦੇ ਹਾਂ। ਅਤੇ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਘਰ ਦਾ ਖਰਚਾ ਕਿਵੇਂ ਚੱਲਦਾ ਸੀ, ਦੇਖੋ ਜੀ, ਦੁਕਾਨ ਤੋਂ ਬੰਦ ਹੋਣ ਤੋਂ ਬਾਅਦ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਚੱਲਿਆ।
ਸਾਕ ਸੰਬੰਧੀਆਂ ਰਿਸ਼ਤੇਦਾਰਾਂ ਕੋਲ ਪੈਸੇ ਫੜੇ, ਕਰਜ਼ਾ ਚੜ੍ਹ ਗਿਆ, ਆੜ੍ਹਤੀਏ ਕੋਲੋਂ ਵਿਆਜੂ ਪੈਸੇ ਲਏ। ਇਸ ਅੰਦੋਲਨ ਦੇ ਵਿੱਚ ਜਿਹੜੀ ਸਭ ਤੋਂ ਮੁਸ਼ਕਿਲ ਟਾਈਮ ਸੀ ਮੇਰਾ, ਮਾਤਾ ਜੀ ਨੂੰ ਹਾਰਟ ਅਟੈਕ ਹੋ ਗਿਆ, ਸ਼ੂਗਰ ਜ਼ਿਆਦਾ ਵਧਣ ਕਾਰਨ ਹਾਰਟ ਅਟੈਕ ਹੋ ਗਿਆ ਅਤੇ ਮੈਨੂੰ ਦਿੱਲੀਓਂ ਉੱਥੋਂ ਆਉਣਾ ਪਿਆ।
ਹੂੰ
ਦਿੱਲੀਓਂ ਆਣ ਕੇ ਸਭ ਤੋਂ ਪਹਿਲਾਂ ਉਹਨਾਂ ਦਾ ਮੈਂ ਇਲਾਜ ਇਲੂਜ ਕਰਾਇਆ, ਪੰਦਰਾਂ ਵੀਹ ਦਿਨ ਮੈਂ ਇੱਥੇ ਰਿਹਾ, ਫਿਰ ਠੀਕ ਮਾਤਾ ਹੋਏ ਤਾਂ ਮੈਂ ਚਲ ਗਿਆ। ਉਸ ਤੋਂ ਬਾਅਦ ਫਿਰ ਇੱਕ ਹੋਰ ਪਰਿਵਾਰ 'ਤੇ ਔਖੀ ਘੜੀ ਆਈ ਵੀ ਫਾਦਰ ਸਾਹਿਬ ਨੂੰ ਕੈਂਸਰ ਹੋ ਗਿਆ ਸਿਰ ਦਾ। ਸਿਰ ਦਾ ਕੈਂਸਰ ਹੋਣ ਕਾਰਨ ਉਹਨਾਂ ਦਾ ਜਲਦ ਤੋਂ ਜਲਦ ਆਪਰੇਸ਼ਨ ਕਰਾਉਣਾ ਪਿਆ ਸਿਰ ਦਾ, ਉਹਨਾਂ ਦੀ ਸਰਜਰੀ ਕਰਾਈ, ਉਹ 'ਤੇ ਲੱਖਾਂ ਰੁਪਈਏ ਲੱਗੇ। ਉਹ ਵੀ ਮੈਂ ਕੁਛ ਆੜ੍ਹਤੀ ਕੋਲ ਫੜੇ, ਕੁਛ ਸੱਜਣਾ ਮਿੱਤਰਾਂ ਕੋਲ ਫੜੇ, ਫੜ ਕੇ ਇਲਾਜ ਕਰਾਇਆ। ਫਿਰ ਉਸ ਤੋਂ ਬਾਅਦ ਫਿਰ ਮ ਮੇਰੇ ਵਾਈਫ ਸੀ, ਪ੍ਰੈਗਨੈਂਟ ਹੋ ਗਏ, ਹੁਣ ਗੁੜੀਆ ਨੇ ਜਨਮ ਲਿਆ ਆ।
ਹੂੰ
ਉਹ ਔਖਾ ਟਾਈਮ ਕਹਿ ਔਖਾ ਟਾਈਮ ਤਾਂ ਕਹਿ ਸਕਦੇ ਕਿਉਂਕਿ ਮੈਨੂੰ ਦਿੱਲੀਓਂ ਫਿਰ ਵਾਪਸ ਆਉਣਾ ਪਿਆ।
ਹੂੰ
ਉਹ ਫਿਰ ਮਾਤਾ ਜੀ ਪਹਿਲੋਂ ਕੇਅਰ ਕਰ ਲੈਂਦੇ ਸੀ, ਉਹ ਵੀ ਬਿਮਾਰ ਹੋ ਗਏ, ਉਹਨਾਂ ਨੂੰ ਵੀ ਸਾਂਭਣਾ ਪਿਆ। ਵਾਈਫ ਦਾ ਵੀ ਖਿਆਲ ਰੱਖਿਆ, ਗੁੜੀਆ ਦਾ ਵੀ ਖਿਆਲ ਰੱਖਿਆ। ਉਸ ਤੋਂ ਬਾਅਦ ਜਦੋਂ ਗੁੜੀਆ ਥੋੜ੍ਹੀ ਮਹੀਨੇ ਕੁ ਦੀ ਹੋਈ, ਮੈਂ ਫਿਰ ਦੁਬਾਰਾ ਦਿੱਲੀ ਅੰਦੋਲਨ ਚਲਾ ਗਿਆ।
ਠੀਕ ਹੈ ਬਾਈ, ਸੋਚ ਦੀ ਗੱਲ ਕਰਾਂ ਤਾਂ ਸੋਚ ਦੀ ਸ਼ੁਰੂਆਤ ਕਿਵੇਂ ਹੋਈ ਕਿਸਾਨੀ ਨਾਲ? ਇਸ ਤਰ੍ਹਾਂ ਇਸ ਕਦਰ ਮਤਲਬ ਜੁੜਨਾ ਤੁਹਾਡਾ ਕਿਵੇਂ, ਕਦੀ ਕਿਸੇ ਨੇ ਮੋਟੀਵੇਟ ਕੀਤਾ ਹੋਵੇ ਜਾਂ ਖੁਦ ਬ ਖੁਦ ਤੁਸੀਂ ਸੋਚਿਆ ਹੋਵੇ ਕਿ ਯਾਰ ਮੈਂ ਜਾਣਾ ਵਾ ਕਿ ਸਾਡੇ ਅੱਜ ਭਰਾਵਾਂ ਨੂੰ ਲੋੜ ਆ ਸਾਡੀ?
ਦੇਖੋ, ਜਦੋਂ ਤੁਹਾਡਾ ਅਚੇਤ ਮਨ ਹੁੰਦਾ ਆ, ਬਚਪਨ ਦੀ ਗੱਲ ਮੈਂ ਕਰਨ ਲੱਗਾ, ਮੈਂ ਨਾ ਕੁਛ ਜ਼ਮੀਨ ਦਾ ਸਾਡਾ ਮਸਲਾ ਸੀਗਾ, ਉਸ ਮਸਲੇ ਵਿੱਚ ਨਾ ਪਟਵਾਰੀ ਨੇ ਮੈਨੂੰ ਬਹੁਤ ਖੱਜਲ ਖਰਾਬ ਕੀਤਾ, ਇੰਨਾ ਜ਼ਿਆਦਾ ਖੱਜਲ ਖਰਾਬ ਕੀਤਾ।
ਹੂੰ ਹੂੰ ਹੂੰ
ਮੈਂ ਸਕੂਲੋਂ ਜਾਣਾ ਜੀ, ਛੁੱਟੀ ਹੋਣੀ ਅਤੇ ਜਾਣਾ, ਕਈ ਵਾਰ ਛੁੱਟੀ ਵੀ ਕਰ ਲੈਣੀ, ਜਾਣਾ, ਗੇੜੇ ਮਾਰਨੇ, ਦਫ਼ਤਰਾਂ ਦੇ ਚੱਕਰ ਮਾਰਨੇ। ਸੋ ਉਹ ਚੀਜ਼ ਜਿਹੜੀ ਬਚਪਨ ਦੇ ਵਿੱਚ ਨਾ ਸਿਸਟਮ ਦੇ ਜਿਹੜੀ ਖਿਲਾਫ ਸੀਗੀ, ਸਿਸਟਮ ਦੇ ਪ੍ਰਤੀ ਮੇਰੇ ਮਨ 'ਚ ਹੀ ਧਾਰਨਾ ਬੈਠ ਗਈ ਸੀਗੀ। ਉਹ ਕਿਤੇ ਨਾ ਕਿਤੇ ਉਹ ਚੀਜ਼ਾਂ ਮੂਹਰੇ ਆਉਂਦੀਆਂ ਗਈਆਂ। ਉਹ ਚੀਜ਼ਾਂ ਤੋਂ ਦੇਖਿਆ, ਸਿਸਟਮ ਦੇਖਿਆ, ਕੀ ਹਾਲਾਤ ਆ ਪੰਜਾਬ ਦੇ, ਇਹ ਗੁਰੂਆਂ ਪੀਰਾਂ ਦੀਆਂ ਸੁਣੀਆਂ ਜਿੰਨੀਆਂ ਵੀ ਸਾਖੀਆਂ ਸੁਣੀਆਂ। ਸੋ ਇਹ ਚੀਜ਼ਾਂ ਨੇ ਕਿਤੇ ਨਾ ਕਿਤੇ ਮੋਟਿਵ ਕੀਤਾ ਜੀ ਆਪਾਂ ਨੂੰ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਵਿੱਕੀ ਬਾਈ, ਤੇ ਅੱਜ ਵੀ ਉਹ ਚੀਜ਼ਾਂ ਹੈਗੀਆਂ ਵਾ, ਕਿਤੇ ਨਾ ਕਿਤੇ ਕਿਸਾਨ ਖਰਾਬ ਹੁੰਦਾ ਪਿਆ ਵਾ, ਅੱਜ ਵੀ ਤਹਿਸੀਲਾਂ ਦੇ ਵਿੱਚ ਉਹਨੂੰ ਧੱਕੇ ਖਾਣੇ ਪੈਣ ਦੇ ਆਪਣੇ ਹੱਕਾਂ ਦੇ ਲਈ। ਕਿਵੇਂ ਵੇਖਦੇ ਇਹਨਾਂ ਸਾਰੀਆਂ ਚੀਜ਼ਾਂ?
ਬਹੁਤ ਬਹੁਤ ਮੁਸ਼ਕਿਲ ਆ ਜੀ।
ਹੂੰ
ਸਰਕਾਰਾਂ ਦਾਅਵੇ ਤੋਂ ਵੱਡੇ ਵੱਡੇ ਕਰ ਦਿੰਦੀਆਂ ਜੀ, ਅਸੀਂ ਐਂ ਕਰ ਦਾਂਗੇ, ਕਰਜ਼ਾ ਮਾਫ਼ ਕਰ ਦਾਂਗੇ, ਫਲਾਨਾ ਕਰ ਦਾਂਗੇ, ਪਰ ਸਥਿਤੀ ਪਰਨਾਲਾ ਉੱਥੇ ਦਾ ਉੱਥੇ ਆ, ਕੁਛ ਨਹੀਂ ਬਦਲਿਆ।
ਹੂੰ ਹੂੰ
ਅਸੀਂ ਰੋਜ਼ ਲੋਕਾਂ ਦੇ ਹੱਕਾਂ ਦੇ ਖਾਤਰ ਕਚਹਿਰੀਆਂ ਵਿੱਚ ਇਹਨਾਂ ਨਾਲ ਭ੍ਰਿਸ਼ਟਾਚਾਰੀਆਂ ਲੜੀਦਾ ਆ, ਦੁਸ਼ਮਣੀਆਂ ਪਾਲੀ ਦੀਆਂ ਇਹਨਾਂ ਨਾਲ। ਬਿਲਕੁਲ ਅਸੀਂ ਉਹਨਾਂ ਨਾਲ ਲੜਨ ਮਰਨ ਤੱਕ ਜਾਈਦਾ ਵੀ ਸਾਡੇ ਲੋਕਾਂ ਨੂੰ ਤੁਸੀਂ ਕਿਉਂ ਖੱਜਲ ਖਰਾਬ ਕਰਦੇ ਹੋ। ਸੋ ਹਾਲੇ ਵੀ ਜਿਉਂ ਦੀ ਤਿਉਂ ਸਥਿਤੀ ਆ, ਕੁਛ ਬਦਲਿਆ ਨਹੀਂ ਹੈਗਾ।
ਕੀਤਾ ਕੀ ਜਾ ਸਕਦਾ ਇਹ ਤੋਂ ਨਿਜਾਤ ਪਾਉਣ ਵਾਸਤੇ, ਜਾਂ ਕੋਈ ਮੋਟੀਵੇਸ਼ਨ ਕੋਈ ਇੱਦਾਂ ਦੀ ਹੋਵੇ ਜਿਸ ਤੋਂ ਇਹਨਾਂ ਚੀਜ਼ਾਂ ਤੋਂ ਨਿਜਾਤ ਪਾਈ ਜਾ ਸਕੇ?
ਦੇਖੋ, ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਵੋਟਾਂ ਸਭ ਕੁਛ ਹੱਲ ਨਹੀਂ ਹੈਗਾ, ਸਾਨੂੰ ਕਿਤੇ ਨਾ ਕਿਤੇ ਜਥੇਬੰਦ ਹੋਣਾ ਪਊਗਾ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਆ, ਜੇਕਰ ਬਾਰਾਂ ਹਜ਼ਾਰ ਪਿੰਡਾਂ ਵਿੱਚ ਅਸੀਂ ਇੱਕ ਜਥੇਬੰਦੀ ਖੜ੍ਹੀ ਕਰ ਲੈਂਦੇ ਹਾਂ, ਅਸੀਂ ਇੱਕ ਪੈਰਲਲ ਸਰਕਾਰ ਖੜ੍ਹੀ ਕਰ ਲਾਂਗੇ, ਉਹਨਾਂ ਦੇ ਬਰਾਬਰ ਇੱਕ ਸਰਕਾਰ ਖੜ੍ਹੀ ਕਰ ਸਕਦੇ ਹਾਂ। ਜੇ ਜੇਕਰ ਲੋਕਾਂ ਦਾ ਏਕਾ ਹੋਵੇਗਾ, ਸਰਕਾਰ ਨੂੰ ਝੁਕਣਾ ਪਵੇਗਾ। ਹੁਣ ਵੀ ਅਸੀਂ ਜੇ ਦਿੱਲੀ ਮੋਰਚੇ 'ਚ ਬੈਠੇ ਹਾਂ, ਕਿ ਵੋਟਾਂ ਪਾ ਕੇ ਥੋੜ੍ਹੀ ਬੈਠੇ ਹਾਂ, ਅਸੀਂ ਇੱਕ ਯੂਨਿਟੀ ਬਣਾ ਕੇ ਬੈਠੇ ਹਾਂ।
ਹੂੰ
ਸੋ ਬੇਨਤੀ ਹੈ ਲੋਕਾਂ ਨੂੰ ਇਹ ਹੈ ਵੀ ਵੱਧ ਤੋਂ ਵੱਧ ਯੂਨਿਟੀ ਆਪਦੀ ਬਣਾਓ, ਇੱਕ 'ਚ ਰਹੋ, ਚਾਹੇ ਕਿਸੇ ਜਥੇਬੰਦੀ ਨਾਲ ਜੁੜੋ, ਜੁੜੋ ਜ਼ਰੂਰ ਭਾਈ।
ਇੱਕ ਜਥੇਬੰਦੀ ਦਾ ਤੁਸੀਂ ਹਿੱਸਾ ਰਹੇ ਹੋ, ਮੋਹਰੀ ਰਹੇ ਹੋ ਇੱਕ ਜਥੇਬੰਦੀ ਦੇ, ਜਿਵੇਂ ਵਿਗਿਆਨ ਭਵਨ ਦੇ ਵਿੱਚ ਤੁਸੀਂ ਦੱਸਿਆ ਕਿ ਕੇਂਦਰ ਸਰਕਾਰ ਦੇ ਨਾਲ ਜਿਹੜੀਆਂ ਮੀਟਿੰਗਾਂ ਹੁੰਦੀਆਂ ਅਟੈਂਡ ਕੀਤੀਆਂ ਜਾਂਦੀਆਂ ਤੁਹਾਡੇ ਵੱਲੋਂ, ਅੰਦਰਲੀਆਂ ਗੱਲਾਂ ਕੀ ਸੀ ਕਿ ਜਿਸ ਕਾਰਨ ਕਿ ਜਿਹੜਾ ਅੰਦੋਲਨ ਨੂੰ ਇੰਨਾ ਟਾਈਮ ਫਿਰ ਵੀ ਲੱਗ ਗਿਆ?
ਆਹ ਦੇਖੋ, ਚਾਰ ਮੀਟਿੰਗਾਂ 'ਚ ਸਾਡੀ ਜਥੇਬੰਦੀ ਗਈ ਆ।
ਹੂੰ
ਮੈਂ ਸਤਨਾਮ ਸਿੰਘ ਜੀ ਪੰਨੂ ਸਾਡੇ ਸੂਬਾ ਪ੍ਰਧਾਨ ਨੇ, ਸਰਵਣ ਸਿੰਘ ਜੀ ਪੰਧੇਰ ਹੋ ਗਏ ਜੀ ਜਨਰਲ ਸਕੱਤਰ, ਸੁਖਵਿੰਦਰ ਸਿੰਘ ਚੌਟਾਲਾ ਜੀ ਹੋ ਗਏ ਜੀ।
ਹੂੰ
ਇਹਨਾਂ ਨਾਲ ਮੈਂ ਤਿੰਨ ਚਾਰ ਮੀਟਿੰਗਾਂ 'ਚ ਗਿਆ ਜੀ। ਚਾਰਾਂ ਮੀਟਿੰਗਾਂ ਵਿੱਚ ਜਦੋਂ ਤੁਸੀਂ ਪੁੱਛਦੇ ਹੋ ਵੀ ਕੀ ਹੋ ਰਿਹਾ ਸੀਗਾ ਉਸ ਟਾਈਮ, ਜਦੋਂ ਗੱਲਬਾਤ ਚੱਲਦੀ ਸੀ ਕੁਛ ਨਹੀਂ ਸੀਗਾ ਗੱਲਬਾਤ ਦੇ ਵਿੱਚ। ਉਹਦਾ ਇੱਕ ਆਲ ਮਟੋਲ ਦਾ ਜ਼ਰੀਆ ਸੀਗਾ ਵੀ ਇਹਨਾਂ ਨੂੰ ਆਲਾ ਟਾਲਾ ਕਰਕੇ ਇੱਥੋਂ ਤੋਰ ਦਿਆਂਗੇ, ਬਹਾਨੇਬਾਜ਼ੀ ਕਰਕੇ ਤੋਰ ਦਿਆਂਗੇ। ਪਰ ਸਾਡੀਆਂ ਯੂਨੀਅਨ ਜਥੇਬੰਦੀਆਂ ਬਿਲਕੁਲ ਅੜੀਆਂ ਰਹੀਆਂ ਅਤੇ ਤੁਹਾਡੇ ਸਾਹਮਣੇ ਹੁਣ ਜਿੱਤ ਬਿਲਕੁਲ ਆਪਣੇ ਕਰੀਬ ਆ।
ਮਤਲਬ ਇਹ ਸੋਚਿਆ ਉਹਨਾਂ ਨੇ ਕਿ ਚਾਹ ਪਾਣੀ ਪਿਆ ਕੇ ਬਸ ਤੋਰ ਦਿਓ।
ਚਾਹ ਪਾਣੀ ਪਿਲਾ ਕੇ, ਇਹ ਵੀ ਹੁੰਦਾ ਸੀ ਉੱਥੇ ਖਾਣਾ ਖਵਾ ਕੇ ਚਾਹ ਪਾਣੀ ਪਿਲਾ ਕੇ ਤੋਰ ਦਿੰਦੇ ਸੀਗੇ। ਹਾਂਜੀ।
ਇੱਕ ਤੁਹਾਡੇ 'ਤੇ ਮੁਸ਼ਕਲ ਸਮਾਂ ਜਿਵੇਂ ਤੁਸੀਂ ਦੱਸਿਆ ਕਿ ਆਇਆ, ਬਹੁਤ ਦੁੱਖਾਂ ਭਰਿਆ ਜਿਹੜਾ ਉਸ ਟਾਈਮ ਸੀਗਾ ਤੁਹਾਡੇ 'ਤੇ ਜਿਹੜਾ ਸਮਾਂ ਆ ਚੁੱਕਿਆ ਸੀਗਾ, ਉਸ ਤੋਂ ਬਾਅਦ ਕਿਸੇ ਕਿਸੇ ਕਿਸਾਨ ਆਗੂ ਵੱਲੋਂ ਆ ਕੇ ਤੁਹਾਡਾ ਜਾਂ ਦੁੱਖ ਦਰਦ ਵੰਡਾਇਆ ਹੋਵੇ ਜਾਂ ਕਿਸੇ ਨੇ ਸੋਚਿਆ ਹੋਵੇ ਕਿ ਇਸ ਦਾ ਜਿਹੜਾ ਘਰ ਦਾ ਖਰਚਾ ਬਹੁਤ ਹੀ ਨਾਮ ਨਾ ਕਹਿ ਸਕਦੇ ਹਾਂ ਕਿ ਹੁੰਦਾ ਹੀ ਨਹੀਂ ਸੀ, ਘਰ ਦਾ ਖਰਚ ਵੀ ਜਿਹੜਾ ਗੁਜ਼ਾਰਾ ਮਸੀਂ ਹੁੰਦਾ ਸੀਗਾ, ਉਸ ਤੋਂ ਬਾਅਦ ਕਦੀ ਕਿਸੇ ਆਗੂ ਨੇ ਬਾਂਹ ਫੜੀ ਹੋਵੇ ਤੁਹਾਡੀ?
ਆ ਦੇਖੋ, ਅਸੀਂ ਖੁਦ ਇੱਕ ਜਥੇਬੰਦੀ ਦੇ ਆਗੂ ਹਾਂ ਅਤੇ ਇਸ ਕਰਕੇ ਸਾਨੂੰ ਮੈਨੂੰ ਬਹੁਤ ਸਾਡੇ ਮਿੱਤਰ ਸੱਜਣਾ ਬਾਹਰ ਗਏ, ਉਹਨਾਂ ਨੇ ਕਿਹਾ ਵੀ ਤੁਹਾਨੂੰ ਪੈਸੇ ਭੇਜ ਦਾਂਗੇ, ਪਰ ਨਹੀਂ, ਮੈਂ ਕਿਹਾ ਨਹੀਂ ਭਾਈ, ਇਹ ਪੈਸੇ ਨਹੀਂ ਮੈਨੂੰ ਭੇਜਣੇ, ਮੇਰੇ ਤੋਂ ਵੱਧ ਵੀ ਲੋੜਵੰਦ ਹੋਰ ਹੈਗੇ ਆ।
ਹੂੰ ਹੂੰ ਹੂੰ
ਸੋ ਮੇਰੇ ਕੋਲ ਇੱਕ ਬੁਲਟ ਮੋਟਰਸਾਈਕਲ ਸੀ, ਬੜੇ ਸ਼ੌਂਕ ਨਾਲ ਤਿਆਰ ਕਰਾਇਆ ਸੀਗਾ, ਉਹ ਵੀ ਮੈਨੂੰ ਵੇਚਣਾ ਪਿਆ ਕਿਉਂਕਿ ਘਰ 'ਚ ਜਦੋਂ ਤੰਗੀ ਜ਼ਿਆਦਾ ਹੋ ਗਈ। ਉਸ ਤੋਂ ਬਾਅਦ ਇੱਕ ਗੱਡੀ ਸੀ ਮੇਰੇ ਕੋਲ, ਮਰੂਤੀ ਗੱਡੀ ਸੀ, ਉਹ ਵੀ ਵੇਚਣੀ ਪਈ।
ਹੂੰ ਹੂੰ
ਹੋਰ ਛੋਟੀਆਂ ਮੋਟੀਆਂ ਇੱਕ ਦੋ ਚੀਜ਼ਾਂ ਹੋਰ ਘਰ ਦੀਆਂ ਵੇਚ ਕੇ ਆਪਦਾ ਚਲੋ ਟਾਈਮ ਪਾਸ ਕਰ ਲਿਆ। ਪਰ ਮੈਂ ਕਹਿੰਦਾ ਜਿਹੜੇ ਸਾਡੇ ਅੰਦੋਲਨ 'ਚ ਸ਼ਹੀਦ ਹੋਏ ਆ, ਮੇਰੇ ਨਾਲੋਂ ਵੱਧ ਲੋੜ ਉਹਨਾਂ ਦੇ ਪਰਿਵਾਰਾਂ ਨੂੰ ਸੀਗੀ। ਸੋ ਲੋਕਾਂ ਨੂੰ ਮੈਂ ਆਪਣੇ ਬਾਹਰ ਜਿਹੜੇ ਗਏ ਸੱਜਣ ਮਿੱਤਰ ਉਹਨਾਂ ਨੂੰ ਵੀ ਇਹ ਕਿਹਾ ਵੀ ਭਾਈ ਉਹਨਾਂ 'ਤੇ ਜ਼ਿਆਦਾ ਮੁਸੀਬਤ ਆ, ਉਹਨਾਂ ਦਾ ਜ਼ਰੂਰ ਸਾਥ ਦਿਓ।
ਬੜੀ ਵੱਡੀ ਸੋਚ ਆ ਬਾਈ ਦੀ ਕਿ ਆਪਣਾ ਮੋਟਰਸਾਈਕਲ ਤੱਕ, ਗੱਡੀ ਤੱਕ ਵੇਚ ਦਿੱਤੀ ਸਿਰਫ ਤੇ ਸਿਰਫ ਅੰਦੋਲਨ ਦੀ ਖਾਤਰ। ਜੋ ਨੌਜਵਾਨ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਰਧਾਂਜਲੀ ਕਹਿ ਸਕਦੇ ਹਾਂ ਬਾਈ ਵੱਲੋਂ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਇੱਕ ਰੁਜ਼ਗਾਰ ਜਿਹੜਾ ਬਾਈ ਨੇ ਉਹ ਵੀ ਆਪਣਾ ਬੰਦ ਕਰ ਦਿੱਤਾ ਕਿਸਾਨੀ ਸੰਘਰਸ਼ ਨੂੰ ਲੈ ਕੇ, ਕਿਸਾਨੀ ਪ੍ਰਤੀ ਜਿਹੜਾ ਪਿਆਰ ਬਾਈ ਨੇ ਦਿਖਾਇਆ। ਬਾਈ ਕੀ ਕਹਿਣਾ ਚਾਹੁੰਦੇ ਹੋ ਹੁਣ ਉਹ ਕਿਸਾਨਾਂ ਨੂੰ ਜਿਹੜੇ ਅੱਜ ਵੀ ਤੁਹਾਨੂੰ ਦੇਖ ਰਹੇ ਹੋਣਗੇ ਜਾਂ ਦੇਖਣਗੇ, ਤਾਂ ਕਿਸ ਤਰ੍ਹਾਂ ਕਿਸ ਤਰੀਕੇ ਦੇ ਨਾਲ ਜਿਹੜੇ ਜਿਵੇਂ ਤੁਸੀਂ ਦੱਸਿਆ ਕਿ ਅੱਜ ਵੀ ਕਿਸਾਨ ਖਰਾਬ ਹੋ ਰਿਹਾ ਵਾ, ਕਿਸਾਨ ਨੂੰ ਲੋੜ ਆ ਕਿਤੇ ਨਾ ਕਿਤੇ ਉਸ ਸੋਚ ਦੀ, ਕਿਉਂਕਿ ਹੁਣ ਵੀ ਚੋਣਾਂ ਬਿਲਕੁਲ ਨਜ਼ਦੀਕ ਆ, ਅਤੇ ਕਿਵੇਂ ਕਿਸਾਨ ਨੂੰ ਮੋਟੀਵੇਟ ਕੀਤਾ ਜਾ ਸਕਦਾ ਵਾ?
ਆ ਦੇਖੋ, ਮੇਰੀ ਤਾਂ ਪੰਜਾਬੀਆਂ ਨੂੰ ਸਾਰਿਆਂ ਨੂੰ, ਸਮੁੱਚੇ ਜਿਹੜੇ ਸਾਡੇ ਵੋਟਰ ਆ, ਸਪੋਰਟਰ ਆ ਕਿਸੇ ਵੀ ਪਾਰਟੀ ਦੇ, ਉਹਨਾਂ ਨੂੰ ਬੇਨਤੀ ਇਹ ਆ ਭਾਈ ਵੀ ਸਾਢੇ ਸੱਤ ਸੌ ਦੇ ਕਰੀਬ ਅਸੀਂ ਆਪਣੇ ਸ਼ਹੀਦ ਕਰਾ ਲਏ ਨੇ।
ਹੂੰ
ਜੇਕਰ ਹੁਣ ਵੀ ਅਸੀਂ ਉਹਨਾਂ ਪਾਰਟੀਆਂ ਦੇ ਮਗਰ ਲੱਗ ਕੇ ਉਹਨਾਂ ਦੀ ਰੈਲੀਆਂ 'ਚ, ਉਹਨਾਂ ਦੇ ਹੋਰ ਪ੍ਰੋਗਰਾਮ ਜਾਂਦੇ ਹਾਂ, ਤਾਂ ਜਿਹੜੇ ਸਾਡੇ ਸ਼ਹੀਦ ਆ ਯਾਰ ਤੁਹਾਨੂੰ ਕਿਤੇ ਨਾ ਕਿਤੇ ਦਰਕਾਰਨਗੇ, ਫਟਕਾਰ ਪਾਉਂਦੇ ਹੋਣਗੇ।
ਮੈਨੂੰ ਅੱਜ ਵੀ ਯਾਦ ਹੈ ਵੀ ਦਿੱਲੀ ਮੋਰਚੇ ਦੇ ਵਿੱਚ ਵੀ ਜਦੋਂ ਅਸੀਂ ਉੱਥੇ ਬੈਠੇ ਸੀਗੇ ਅਤੇ ਸਾਡੇ ਨਾਲ ਇੱਕ ਬਜ਼ੁਰਗ ਸੀਗਾ, ਬੜਾ ਹੱਸਦਾ ਖੇਡਦਾ ਹੁੰਦਾ ਸੀ ਸਾਡੇ ਨਾਲ, ਅਤੇ ਅਚਨਚੇਤ ਸਵੇਰੇ ਖਬਰ ਆਈ ਵੀ ਭਾਈ ਵੀ ਉਹ ਤਾਂ ਕਾਲ ਚਲਾਣਾ ਕਰ ਗਿਆ। ਸੋ ਜਿਹੜੇ ਉਸ ਟਾਈਮ ਸਾਡੇ ਨਾਲ ਲੋਕ ਸੀਗੇ, ਸਾਨੂੰ ਪਤਾ ਸੀ ਕਿੰਨਾ, ਜਦੋਂ ਅੱਜ ਵੀ ਉਹ ਯਾਦ ਆਉਂਦੇ ਰਾਤ ਨੂੰ ਨਾ, ਨੀਂਦ ਨਹੀਂ ਆਉਂਦੀ ਰਾਤ ਨੂੰ ਬਾਈ, ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਕਿਵੇਂ ਲਾਸ਼ਾਂ ਦੇਖੀ ਦੀਆਂ ਸੀ ਆਪਦੇ ਭਰਾਵਾਂ ਦੀਆਂ, ਕਿਸੇ ਦੀ ਬਾਂਹ ਨਹੀਂ ਲੱਭਦੀ ਸੀ, ਕਿਸੇ ਦਾ ਸਿਰ ਨਹੀਂ ਲੱਭਦਾ ਸੀ। ਸੋ ਜਦੋਂ ਵੀ ਉਹ ਅੱਜ ਸੀਨ ਅੱਖਾਂ ਅਗਾੜੀ ਆਉਂਦਾ ਤਾਂ ਬਾਈ ਸੱਚੀ ਮੁੱਚੀ ਮਨ ਤ੍ਰਹਿ ਜਾਂਦਾ। ਸੋ ਬੇਨਤੀ ਆ ਭਾਈ ਵੀ ਤੁਸੀਂ ਉਹਨਾਂ ਦੇ ਫਿਰ ਇੰਨਾ ਕੁਛ ਕੀਤਾ, ਤੁਹਾਡਾ ਕਰਕੇ ਲੋਕਾਂ ਨੇ ਕੀਤਾ, ਸ਼ਹੀਦ ਹੋਏ ਆ, ਤੁਸੀਂ ਫਿਰ ਉਹਨਾਂ ਪਾਰਟੀਆਂ ਦੇ ਹਿੱਸਾ ਬਣੇ ਪਏ ਹੋ, ਫਿਰ ਉੱਥੇ ਹੀ ਜਾਂਦੇ ਹੋ। ਸੋ ਇੰਨਾ ਸੋਚੋ, ਜਥੇਬੰਦ ਹੋਵੋ, ਵੱਧ ਤੋਂ ਵੱਧ ਜਥੇਬੰਦੀਆਂ ਦੇ ਸਪੋਰਟ ਕਰਿਆ ਕਰੋ ਭਾਈ।
ਤਾਂ ਬਿਲਕੁਲ ਵਿੱਕੀ ਬਾਈ ਦੀ ਕੱਲੀ ਕੱਲੀ ਗੱਲ ਦੇ ਵਿੱਚ ਕਿਤੇ ਨਾ ਕਿਤੇ ਸੱਚ ਵੀ ਆ ਤੇ ਇੱਕ ਸਵਾਲ ਵੀ ਆ ਉਹਨਾਂ ਕਿਸਾਨਾਂ ਦੇ ਲਈ ਜੋ ਅੱਜ ਵੀ ਸਿਆਸੀ ਪਾਰਟੀਆਂ ਦਾ ਸਾਥ ਦੇਣਾ ਚਾਹੁੰਦੇ। ਜਿਵੇਂ ਕਿ ਹਾਲਾਂਕਿ ਚੋਣਾਂ ਦਾ ਸਮਾਂ ਵੀ ਕਾਫੀ ਨਜ਼ਦੀਕ ਆ ਤੇ ਚੋਣਾਂ ਦੇ ਸਮੇਂ ਨੂੰ ਵੀ ਲੈ ਕੇ ਬਹੁਤ ਸਾਰੀਆਂ ਰਵਾਇਤੀ ਪਾਰਟੀਆਂ ਜੋ ਨੇ, ਕਿਸਾਨ ਜਿਹੜਾ ਪੰਜਾਬ ਦਾ ਉਹ ਵੀ ਕਿਤੇ ਨਾ ਕਿਤੇ ਉਹਨਾਂ ਦਾ ਸਾਥ ਦੇ ਰਿਹਾ। ਤਾਂ ਵਿੱਕੀ ਬਾਈ ਵੱਲੋਂ ਜਿਵੇਂ ਕਿ ਇੱਕ ਸੁਨੇਹਾ ਵੀ ਲਾਇਆ ਗਿਆ ਹੈ ਕਿ ਕਿਤੇ ਨਾ ਕਿਤੇ ਨਿਜਾਤ ਪਾਉਣ ਦੀ ਵੀ ਲੋੜ ਆ, ਇਹਨਾਂ ਸਿਆਸੀ ਪਾਰਟੀਆਂ ਤੋਂ ਪਰੇ ਹੋਣ ਦੀ ਲੋੜ ਆ ਤੇ ਆਪਣਿਆਂ ਨੂੰ ਜਿਹੜੀ ਅਪਣਾਉਣ ਦੀ ਲੋੜ ਆ। ਕੈਮਰਾ ਪਰਸਨ ਅਜੈਬ ਸਿੰਘ ਦੇ ਨਾਲ ਚੰਦਰ ਮੜੀਆ, MINI POCKET, ਸੁਲਤਾਨਪੁਰ ਲੋਧੀ।